ਹੋ ਸਿੱਖੇ ਕਾਲਿਆਂ ਸੱਪਾਂ ਤੋਂ ਡੰਗ ਮਾਰੇ, ਸਪੇਰਾ ਨਾ ਕੋਈ ਕੀਲ ਸਕਿਆ। ਬੇੜੇ ਸਾਧ ਮੇਰੇ ਨੇ ਡੁੱਬੇ ਤਾਰੇ, ਔਲਾ ਨਾ ਕੋਈ ਰੱਖ ਸਕਿਆ। ਉਹ ਸਿੱਖੇ ਕਾਲਿਆਂ ਸੱਪਾਂ ਤੋਂ ਡੰਗ ਮਾਰਨੇ, ਸਪੇਰਾ ਨਾ ਕੋਈ ਕੀਲ ਸਕਿਆ। ਜਿਹੜਾ ਆਉਣ ਦੇ। ਉਹ ਸਿੱਕੇ ਕਾਲਿਆ, ਉਹ ਸਿੱਕੇ ਕਾਲਿਆ, ਸਿੱਕੇ ਕਾਲਿਆ ਸੱਪਾਂ ਤੋਂ ਡੰਗ ਮਾਰਨੇ, ਸਪੇਰਾ ਨਾ ਕੋਈ ਕੀਲ ਸਕਿਆ। ਸਿੱਕੇ ਕਾਲਿਆ ਸੱਪਾਂ ਤੋਂ ਡੰਗ ਮਾਰਨੇ, ਸਪੇਰਾ ਨਾ ਕੋਈ ਕੀਲ ਸਕਿਆ। ਸਿੱਕੇ ਕਾਲਿਆ ਸੱਪਾਂ ਤੋਂ ਡੰਗ ਮਾਰਨੇ, ਆ ਸਪੇਰਾ ਨਾ ਕੋਈ ਕੀਲ ਸਕਿਆ ਓ। ਹੈੜਾ ਆਏ।
ਹਾਂ ਭਾਈ ਓਏ, ਕੋਈ ਘਰ ਪਰਿਵਾਰ ਕਣ ਪਾਉਂਦਾ ਭਾਈ ਓਏ, ਘਰੋਂ ਢਿੱਲ ਮਿਸ ਰਹਿੰਦੀ ਹੋਵੇ ਭਾਈ ਓਏ, ਵਿੱਚ ਕੋਈ ਸੇਵਾ ਦਾ ਵੇਰਵਾ ਹੋਵੇ, ਘਰ ਬਾਰੇ ਪੁੱਛਣਾ ਹੋਵੇ, ਸਾਰੇ ਘਰ ਦੀ ਖਾਤਰ ਕਣ ਪਾਏ ਹੋਣ। ਕਈ ਬਾਬਾ।
ਹੱਸੇ ਵਿੱਚੋਂ ਆਇਆ ਸਾਧ ਮੇਰਾ ਖੱਡ ਵਾਂਗ ਵਰੋਲੇ। ਉਹ ਸਿੱਖ ਵਿੱਚੋਂ ਆਇਆ ਸਾਧ ਮੇਰਾ ਖੱਡੇ ਵਾਂਗ ਵਰੋਲੇ। ਆ ਵਿੱਚ ਮਸਤੀ ਦੇ ਝੂਮੇ ਸਾਧ ਮੇਰਾ, ਗੱਲ ਕਰਦਾ ਹੌਲੇ ਹੌਲੇ। ਆ ਤੇਰੇ ਬਿਨਾ ਕੌਣ ਦਰਦੀ, ਉਹ ਤੇਰੇ ਬਿਨਾ ਕੌਣ ਦਰਦੀ, ਉਹ ਕਦੇ ਵੀ ਨਹੀਂ ਭੁੱਲ ਸਕਿਆ। ਸਿੱਕੇ ਕਾਲਿਆਂ ਸੱਪ ਤੋਂ ਡੰਗ ਮਾਰਨੇ ਸਪੇਰਾ ਨਾ ਕੋਈ ਕੀਲ ਸਕਿਆ। ਸਿੱਕੇ ਕਾਲਿਆਂ ਸੱਪ ਤੋਂ ਡੰਗ ਮਾਰਨੇ ਸਪੇਰਾ ਨਾ ਕੋਈ ਕੀਲ ਸਕਿਆ।
ਹਾਂ ਮਾਈ, ਇੱਕ ਦੋ ਤਿੰਨ ਘਰ ਦੀ ਖਾਤਰ ਪੁੱਛਣਾ, ਸਾਰੇ ਘਰ ਬਾਰੇ ਪੁੱਛਣਾ। ਇੱਕ ਦੋ ਤਿੰਨ ਕਿਹੜੇ ਪਿੰਡ ਤੋਂ ਆਏ ਆ ਮਾਈ? ਗੰਗਾ ਨਗਰ ਰਹਿੰਦੇ ਆ। ਇੱਕ ਦੋ ਤਿੰਨ ਮੇਰੇ ਕੋਲੋਂ ਪੁੱਛ, ਤੁਸੀਂ ਪਹਿਲੀ ਵਾਰ ਰਹਿਣ ਲੱਗੇ ਆ? ਹਾਂ, ਇੱਕ ਦੋ ਤਿੰਨ ਪਹਿਲੀ ਵਾਰੀ ਪੁੱਛਿਆ, ਉਹੀ ਗੱਲ ਹੋਈ ਹੈ ਮਾਈ। ਇੱਕ ਦੋ ਤਿੰਨ ਬਾਬੇ ਨੂੰ ਮੰਨਦੇ, ਖੇਤਪਾਲ ਨੂੰ? ਹੈਂ, ਰਾਮਦੇਵ ਪੀਰ ਨੂੰ ਮੰਨਦੇ ਆ? ਬਾਲਾ ਜੀ ਆ ਗਿਆ। ਇੱਕ ਕੋਈ ਸਾਧ ਫਕੀਰ ਆਉਂਦਾ ਵਿੱਚ, ਇਹ ਕੌਣ ਆ? ਹੈਂ, ਇਹਦੀ ਸੇਵਾ ਕੌਣ ਕਰਦਾ ਸੀ? ਹੈਂ, ਸਾਧ ਦੀ, ਫਕੀਰ ਦੀ ਪੰਜ ਕਾਪੜੀ ਰੋਟੀ ਖਵਾਉਂਦੇ ਸੀ। ਹੈਂ, ਉਹੀ ਆ। ਕਹਿ ਬਾਬਾ।
ਉਹ ਧੰਨ ਬਾਬਾ। ਇੱਕ ਦੋ ਤਿੰਨ ਚਾਰ। ਆ ਚਾਰ ਚੁਫੇਰੇ ਗੱਦੀਆਂ ਤੇ ਫੇਰੀਆਂ ਲਾਉਂਦੀ ਫਿਰਦੀ ਆ। ਬਾਬਾ ਪੰਜ ਕਾਪੜੀ ਦੇ ਕੇ ਸਾਧ ਮਨਾਉਂਦੀ ਫਿਰਦੀ ਆ। ਬਾਬਾ ਪੰਜ ਕਾਪੜੀ ਦੇ ਕੇ ਸਾਧ ਮਨਾਉਂਦੀ ਫਿਰਦੀ ਆ। ਬਾਬਾ ਪੰਜ ਕਾਪੜੀ ਦੇ ਕੇ ਸਾਧ ਮਨਾਉਂਦੀ ਫਿਰਦੀ ਆ।
ਅੱਛਾ ਮਾਈ, ਇੱਕ ਦੋ ਤਿੰਨ ਤੁਹਾਡੇ ਸੇਵਾ ਕੌਣ ਕਰਦਾ ਸੀ ਮਾਈ? ਤੂੰ ਕਰਦੀ ਸੀ? ਭੈਣੇ ਖੁੱਲ ਕੇ ਗੱਲ ਕਰ। ਤੁਸੀਂ ਕਰਦੇ ਸੀ ਸੇਵਾ? ਹੈਂ, ਇਹ ਸੇਵਾ ਘੱਟ ਕਰਤੀ ਹੁਣ। ਹੈਂ, ਐਵੇਂ ਗੱਲ ਪਹਿਲਾਂ ਜਿੰਨੀ ਨਹੀਂ ਹੁੰਦੀ। ਹੈਂ, ਇਹਦੇ ਕੱਪੜੇ ਦਿੱਤੇ ਨੂੰ ਕਿੰਨਾ ਸਮਾਂ ਹੋ ਗਿਆ ਕਹਿ ਹੁਣ? ਹੈਂ, ਸਾਲ ਹੋ ਗਿਆ ਲਾਏ ਨਹੀਂ। ਹੈਂ, ਇਹ ਦਿਖਾਈ ਵੀ ਦਿੰਦਾ ਤੈਨੂੰ। ਬਿਮਾਰ ਕੌਣ ਪਿਆ ਹੁਣ ਇਹ ਦੱਸ ਮੈਨੂੰ। ਤੁਹਾਡਾ ਮੁੰਡਾ ਰਹਿੰਦਾ ਕਿੱਥੇ ਆ ਉਹ? ਬੁਲਾ ਮੁੰਡਾ। ਕਹਿ ਬਾਬਾ।
ਉਹ ਦਿਸਦਾ ਚਫੇਰੇ ਮੈਨੂੰ ਪੈਂਦੇ ਨੇ ਭੁਲੇਖਾ। ਉਹ ਦਿਸਦਾ ਚਫੇਰੇ ਮੈਨੂੰ ਪੈਂਦੇ ਨੇ ਭੁਲੇਖੇ।
ਭੁੱਲ ਗਏ ਨੇ ਆ ਭੁੱਲ ਗਏ ਨੇ ਬਾਬਾ ਮੈਨੂੰ ਸਹੁਰੇ ਤੇ ਪੇਕਾ। ਥਾਂ ਥਾਂ ਕੰਧੀਆਂ ਉੱਤੇ ਫੇਰੀਆਂ ਲਾਉਂਦੀ ਫਿਰਦੀ ਆ। ਪੰਜ ਕੱਪੜੀ ਦੇ ਕੇ ਪਿੱਤਰ ਮਨਾਉਂਦੀ ਫਿਰਦੀ ਆ। ਪੰਜ ਕੱਪੜੀ ਦੇ ਕੇ ਪਿੱਤਰ ਮਨਾਉਂਦੀ ਫਿਰਦੀ ਆ।
ਮਾਈ ਇੱਕ ਗੱਲ ਦੱਸ, ਬਿਮਾਰ ਮੁੰਡਾ ਰਹਿੰਦਾ ਕੱਲਾ ਇਹ ਨਹੀਂ, ਹੋਰ ਵੀ ਆ ਘਰੋਂ, ਤੂੰ ਵੀ ਰਹਿਨੀ ਆ, ਚਾਣਚੱਕ ਬਿਮਾਰ ਹੋ ਕੇ ਮੰਜੇ 'ਚ ਪੈ ਜਾਨੀ ਆ, ਕਹਿ ਐਵੇਂ ਗੱਲ ਹੈ। ਇਹ ਜਿਹੜਾ ਫਕਰ ਆ ਇਹ ਵੀ ਦਿਖਾਈ ਦਿੰਦਾ ਹੈ, ਕਹਿ ਕੱਪੜੇ ਮੰਗਦਾ ਹੈ, ਦਿਖਾਈ ਦੇ ਜਾਂਦਾ, ਸਾਹਮਣੇ ਆ ਕੇ ਖੜ ਜਾਂਦਾ, ਐਵੇਂ ਗੱਲ ਕਹਿ ਬਾਬਾ ਓਏ।
ਇੱਕ ਦੋ ਤਿੰਨ ਚਾਰ ਚੱਕੜਾ। ਅੰਤਲ ਦੀਆਂ ਖੁਲਸ ਨਾ ਦਾ ਬਾਬਾ ਬੜੇ ਚਿਰਾਂ ਦੀ ਰੋਗੀ। ਉਹ ਕੀ ਦੱਸਾਂ ਮੈਂ ਕੀ ਦੱਸਾਂ ਮੈਂ ਰਹਿ ਗਈ ਤਾਨਿਆਂ ਜੋਗੀ ਵੇ। ਉਹ ਕੰਧੀਆਂ ਉੱਤੇ ਜਾ ਕੇ ਫੇਰੀਆਂ ਲਾਉਂਦੀ ਫਿਰਦੀ ਆ।
ਅੱਛਾ ਮਾਈ, ਇੱਕ ਦੋ ਤਿੰਨ, ਪੜ੍ਹਾਈ 'ਚ ਮਨ ਨਹੀਂ ਲੱਗਦਾ, ਨੌਕਰੀ ਵੀ ਪਾਈ ਤੇ ਆਈ ਨਹੀਂ ਹੈਂ, ਨਹੀਂ ਪਾਉਂਦਾ, ਪਾਉਣ ਲੱਗਾ ਸੀ ਪਰ ਹੋਈ ਨਹੀਂ, ਸਫਲ ਨਹੀਂ ਹੋਈ, ਭਰੇ ਸੀ ਫਾਰਮ ਪੜਤੇ, ਐਵੇਂ ਗੱਲ ਆ ਕਹਿ ਬਾਬਾ।
ਧੰਨ ਬਾਬਾ। ਇੱਕ ਦੋ ਤਿੰਨ ਚਾਰ ਚੱਕੜਾ।
ਇੱਕ ਦੋ ਤਿੰਨ। ਮਾਈ ਤਿੰਨ ਭਰਾ ਕੌਣ ਸੀ ਤੁਹਾਡੇ? ਹੈਂ?
ਧੰਨ ਬਾਬਾ।
ਤੇਰੇ ਭਰਾ ਹੋਰੀ ਤਿੰਨ ਭਰਾ ਸੀ। ਤੇਰੇ ਸਹੁਰੇ ਪਰਿਵਾਰ ਚ ਦੇਖ ਮਾਈ ਦੋ ਹੀ ਐ, ਇੱਕ ਕੋਈ ਪੁਰਾਣਾ ਕੌਣ ਮੁੱਕਿਆ ਹੈ? ਤੇਰੇ ਸਹੁਰੇ ਪਰਿਵਾਰ ਚ ਇੱਕ ਦੋ ਤਿੰਨ ਕੌਣ ਮੁੱਕਿਆ? ਮੁੱਕਿਆ ਹੁੰਦਾ ਇਹ। ਦੱਸੋ ਮਾਈ, ਖੁੱਲ ਕੇ ਗੱਲ ਕਰੋ ਮੇਰੇ ਨਾਲ। ਇਹਨਾਂ ਦੇ ਪਰਿਵਾਰ ਚ ਨੌਜਵਾਨ ਮੌਤ ਕਿਹਦੀ ਹੋਈ ਆ? ਤੁਹਾਡੇ ਪਰਿਵਾਰ ਚ ਮੌਤ ਕਿਹਦੀ ਹੋਈ ਆ ਮਾਈ? ਉਹ ਭਾਈ ਰੌਲਾ ਨਹੀਂ ਪਾਉਣਾ, ਚੁੱਪ ਕਰ ਜਾਓ। ਦੱਸੋ ਭਾਈ ਓਏ, ਹੈਗੀ ਆ ਇਹ? ਹੈਗੀ ਆ ਨਾ? ਕਹ ਬਾਬਾ।
ਧੰਨ ਬਾਬਾ ਓਏ, ਨਹੀਂ ਰੀਸਾਂ ਤੇਰੀਆਂ। ਤਾੜੀ ਮਾਰਦਿਆ ਕਰੋ ਬਈ। ਹੋ ਚੱਲਾ ਮਿੱਠੀ ਮਿੱਠੀ ਲਹਿਰ ਬਣਾਵੇ, ਸੇਖੂ ਵਿੱਚੋਂ ਸੇਖੂ ਵਿੱਚੋਂ ਸਾਧ ਤੁਰਿਆ, ਸੇਖੂ ਵਿੱਚੋਂ ਸੇਖੂ ਵਿੱਚੋਂ ਸਾਧ ਤੁਰਿਆ, ਉਹਦਾ ਟਿਕ ਡੋਲੇ ਦੇ ਖਾਵੇ। ਸੇਖੂ ਵਿੱਚੋਂ ਸੇਖੂ ਵਿੱਚੋਂ ਸਾਧ ਤੁਰਿਆ, ਉਹਦਾ ਟਿਕ ਡੋਲੇ ਦੇ ਖਾਵੇ। ਸੇਖੂ ਵਿੱਚੋਂ ਸੇਖੂ ਵਿੱਚੋਂ ਸਾਧ ਤੁਰਿਆ, ਉਹਦਾ ਟਿਕ ਡੋਲੇ ਦੇ ਖਾਵੇ। ਹਾਏ।
ਘਰ ਦੇ ਵਿੱਚ ਗੁੱਸਾ ਕ੍ਰੋਧ ਜ਼ਿਆਦਾ ਕਰਦਾ ਮੁੰਡਾ ਹੈ। ਬਾਬਾ ਕਹਿੰਦਾ ਕਿ ਉਹ ਚਾਣਚੱਕ ਲੜਾਈ ਬਣਦੀ ਆ ਹੈ, ਸਾਰੇ ਜੀਓ ਜੀ ਲੜਾਈ ਕਰਦੇ ਆ ਹੈ, ਮੁੰਡਾ ਕਹਿਣਾ ਨਹੀਂ ਮੰਨਦਾ ਹੈ। ਐਵੇਂ ਗੱਲ ਆ। ਬਾਬਾ ਕਹਿੰਦਾ ਕਿ ਉਹ ਕਹਿਣੇ ਤੋਂ ਬਾਹਰ ਚੱਲਣਾ, ਜਿਵੇਂ ਕਹਿ ਦਈਏ ਹੈ, ਆਪਦੀ ਮਰਜ਼ੀ ਦਾ ਕੰਮ ਕਰਨਾ। ਆਈ ਗੱਲ ਆ। ਇੱਕ ਦੋ ਤਿੰਨ। ਇਹ ਪੇਟ ਦਾ ਰੋਗ ਕਿਹਦੇ ਹੈਗਾ? ਤੇਰੇ ਰੋਗ ਆ? ਕਾ ਬਾਬਾ?
ਧੰਨ ਬਾਬਾ। ਇੱਕ ਦੋ ਤਿੰਨ ਚਾਰ।
ਇੱਕ ਦੋ ਤਿੰਨ।
ਮਾਈ ਜਿਹੜਾ ਇਹਨਾਂ ਇਸ ਘਰ ਨਾਲ ਤੁਹਾਡੀ ਰਿਸ਼ਤੇਦਾਰੀ ਹੈ, ਇੱਥੇ ਤੇਰੇ ਪੇਕੇ ਆ, ਠੀਕ ਹੈ। ਇਹ ਜਿਹੜਾ ਫੱਕਰ ਆ, ਇਹ ਇੱਥੋਂ ਦਾ ਸੇਵਾ ਕਰਦੀ ਸੀ ਹੈਂ? ਇੱਥੋਂ ਦੇ ਫੱਕਰ ਦੇ ਕੱਪੜੇ ਲਾਉਂਦੇ ਸੀ ਤੁਸੀਂ ਉੱਥੇ, ਇੱਥੇ ਆ ਕੇ ਲਾਉਂਦੇ ਸੀ ਤੁਸੀਂ, ਆਪਦੇ ਹੱਥੀ ਐਤਕੀ ਦਿੱਤੇ ਹੀ ਨਹੀਂ ਹੈਂ। ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਘੁੰਡੀ ਪੈਂਦੀ ਪੈਗੀ ਹੈਂ। ਇੱਕ ਮਾਤਾ ਕਾਲਕਾ ਨੂੰ ਵੀ ਮੰਨਿਆ ਉੱਥੇ ਹੈਂ, ਮੰਨਦੇ ਆ ਨਾ? ਕਹਿ ਬਾਬਾ।
ਆ ਖੰਡਾ ਚੱਕ ਲਿਆ ਨਾਰ ਸਿੰਘ ਵੀਰਾ, ਓਏ ਕਾਲੀ ਮਾਤਾ ਜੱਗ ਨੂੰ ਚੱਲੀ, ਖੰਡਾ ਚੱਕ ਲਿਆ ਨਾਰ ਸਿੰਘ ਵੀਰਾ। ਕਾਲੀ ਮਾਤਾ ਜੱਗ ਨੂੰ ਚੱਲੀ, ਖੰਡਾ ਚੱਕ ਲਿਆ ਨਾਰ ਸਿੰਘ ਵੀਰਾ। ਕਾਲੀ ਮਾਤਾ ਜੱਗ ਨੂੰ ਚੱਲੀ ਓ। ਹੋਲੀ ਖੇਲੇ ਮਸਾਣੋਂ ਮੇ, ਹੋਲੀ ਖੇਲੇ ਮਸਾਣੋਂ ਮੇ।
ਅੱਛਾ ਮਾਈ, ਮੈਨੂੰ ਇੱਕ ਗੱਲ ਦੱਸ, ਆ ਮਾਤਾ ਕਾਲਕਾ ਦੀ ਸੁੱਖ ਰੱਖੀ ਬੈਠੀ ਹੈ ਛੋਟੀ ਜੀ ਹੈਂ, ਇਹਦਾ ਮੈਨੂੰ ਵੀ ਨਹੀਂ ਪਤਾ ਫਿਰ, ਪਰ ਛੋਟੀ ਜੀ ਸੁੱਖ ਹੈ ਹੈਂ। ਕੋਈ ਗਿਆਰਾਂ ਰੁਪਏ ਕਾਹਦੇ ਵਾਰ ਕੇ ਰੱਖੇ ਸੀ ਹੈਂ? ਰੱਖੇ ਆ ਇਹ ਇਹ ਚਾਰ ਮਹੀਨਿਆਂ ਦੀ ਗੱਲ ਹੋ ਗਈ, ਮਹੀਨਿਆਂ ਦੀ। ਤੁਹਾਡੇ ਮੰਦਿਰ 'ਚ ਪਏ ਆ ਗਿਆਰਾਂ ਰੁਪਏ? ਪਹਿਲਾਂ ਮੈਨੂੰ ਇਹ ਦੱਸ, ਪਏ ਆ? ਦਿਖਾਈ ਆਉਂਦੇ ਆ, ਪਏ ਆ ਨਾ? ਇਹ ਕਾਹਦੇ ਰੱਖੇ ਸੀ? ਮੁੰਡਾ ਦੱਸੂਗਾ ਹੁਣ। ਇਹਦੇ ਡੈਡੀ ਨੇ ਵਾਰ ਕੇ ਰੱਖੇ ਸੀ ਹੈਂ? ਕਹਿ ਬਾਬਾ।
ਸੇਵਾਦਾਰਾਂ ਨੂੰ ਬੇਨਤੀ ਹੈ ਵੀ ਸਾਂਝੀ ਵੀਰਾਂ ਨੂੰ ਔਰ ਸੰਗਤ ਨੂੰ ਪਾਣੀ ਚਾਹ ਪਾਣੀ ਦੀ ਬੇਨਤੀ ਕੀਤੀ ਜਾਵੇ। ਇੱਕ ਦੋ ਤਿੰਨ ਚਾਰ ਚੁੱਕ ਚੁੱਕ। ਹੋਲੀ ਖੇਲੇ ਮਸਾਨੋਂ ਮੈਂ, ਹੋਲੀ ਖੇਲੇ ਮਸਾਨੋਂ ਮੈਂ। ਅਕਦਸ ਖੇਲੇ ਰਾਖ ਸੇ ਖੇਲੇ, ਅਕਦਸ ਖੇਲੇ ਰਾਖ ਸੇ ਖੇਲੇ, ਖੇਲੇ ਬਸ ਮਰਲਾਨੇ ਮੈਂ।
ਇਹ ਮਾਈ, ਤੁਹਾਡੇ ਘਰ ਦੇ ਵਿੱਚ ਪਿਆਲਾ ਪੀ ਕੇ ਲੜਾਈ ਬਹੁਤ ਹੁੰਦੀ ਆ ਹੈਂ। ਇੱਕ ਦੋ ਤਿੰਨ ਤੁਹਾਡੇ ਘਰ ਦਾ ਨੀਗਾ ਇਹ, ਇਹ ਨਾਲ ਦਾ, ਨਾਲ ਦਾ ਇਹ ਉਹ ਆ ਤੁਹਾਡੇ ਨਾਲ ਰੰਦ ਪਾਉਂਦਾ ਹੈਂ, ਪਾਈ ਸੀ ਘਰੇ ਪਾਉਂਦਾ, ਤੁਹਾਡੇ ਨਾਲ ਵੀ ਇੱਕ ਵਾਰੀ ਹੋਈ ਸੀ ਰਾਂਦ। ਹਾਂ, ਕਹਿ ਬਾਬਾ ਓਏ।
ਇੱਕ ਦੋ ਤਿੰਨ ਚਾਰ ਚੱਕ ਕੇ ਲਿਆਇਆ।
ਓ ਜੱਟ ਖੜਦਾ ਮਸਾਣੀਆਂ ਤੇਰਾ, ਜੱਟ ਖੜਦਾ ਮਸਾਣੀਆਂ ਤੇਰਾ, ਸਾਧ ਮੇਰਾ ਮਾਰੇ ਬੜਕਾ। ਜੱਟ ਖੜਦਾ ਮਸਾਣੀਏ ਤੇਰਾ, ਸਾਧ ਮੇਰਾ ਮਾਰੇ ਬੜਕਾ।
ਕੱਚੀ ਲਹਿਰ ਉੱਠਣੀ ਪਾਉਣ ਦੀ, ਕੱਚੀ ਲਹਿਰ ਉੱਠਣੀ ਪਾਉਣ ਦੀ, ਕੱਚੀ ਲਹਿਰ ਜਿਵੇਂ ਕੱਚਾ ਰੰਗ ਹੈ। ਮਾਈ ਕੱਚੀ ਰੰਗ, ਕੱਚਾ ਪਾਉਣ ਦਾ ਰੰਗ ਪਤਾ ਕਿਵੇਂ? ਬਾਸੀਆਂ ਦੀ ਤੋੜਾ ਖੋਈ ਰੱਖਣੀ, ਸਿਰ ਭਾਰੀ ਹੁੰਦਾ ਹੈ, ਸਿਰ ਭਾਰਾ ਹੁੰਦਾ, ਅੱਖਾਂ ਮਿਜ ਲੱਗ ਜਾਂਦੀਆਂ, ਐ ਲੱਗਦਾ ਜਿਵੇਂ ਪੌਣ ਚੱਲੂ। ਇਹਨੂੰ ਕੱਚੀ ਲਹਿਰ ਕੱਚੀ ਪੌਣ ਕਹਿੰਦੇ ਆ। ਹੁੰਦੀ ਸੀ ਗੱਲ ਮਾਈ, ਮੰਦਰ 'ਚ ਬੈਠ ਕੇ ਹੁੰਦੀ ਸੀ, ਹੈ ਜਿਹੜੀ ਗੱਲ ਕਹਿੰਦੀ ਸੀ ਪਾਰ ਹੁੰਦੀ ਸੀ, ਹੈ ਅੱਜ ਤੇਰੇ ਰਾਸਤੇ ਬੰਦ ਆ, ਹੈ ਜਿਹੜਾ ਕੰਮ ਕਹਿੰਦੇ ਆ ਉਹ ਬੰਦ ਹੋਈ ਆ, ਸਫਲ ਨਹੀਂ ਹੁੰਦਾ ਤੇਰਾ। ਹੈ ਇੱਕ ਦੋ ਤਿੰਨ ਸੈਂਤੀ ਹਜ਼ਾਰ ਦਾ ਰੌਲਾ ਕਿੱਥੇ ਸੀ? ਕੋਈ ਪੈਸਿਆਂ ਦਾ ਰੌਲਾ ਕਿੱਥੇ ਪਿਆ ਸੀ? ਕਿੰਨੇ ਸੀ? ਤੀਹ ਸੀ, ਸੱਤ ਹੋਰ ਕਿਸੇ ਤੋਂ ਲੈਣੇ ਸੀ, ਹੈਂ ਸੈਂਤੀ ਹੋ ਗਏ। ਕਹਿ ਬਾਬਾ।
ਅੱਜ ਕਾਲੇ ਨਾ ਕਦੇ ਨਾਲ ਲਾਈ ਬੈਠਾ ਯਾਰੀਆਂ, ਓ ਯਾਰੀਆਂ ਵੀ ਕਹਿੰਦਾ ਬਾਬਾ ਵੇ ਜਾਨ ਤੋਂ ਪਿਆਰੀਆਂ, ਓ ਯਾਰੀਆਂ ਵੀ ਕਹਿੰਦਾ ਬਾਬਾ ਵੇ ਜਾਨ ਤੋਂ ਪਿਆਰੀਆਂ। ਹਾਂ।
ਅੱਛਾ ਮਾਈ, ਕੋਈ ਕੰਮ ਤੁਹਾਡਾ ਸਿਰੇ ਨਹੀਂ ਚੜਦਾ ਮੌਕੇ ਦੇ, ਹੈਂ ਹਰੇਕ ਕੰਮ ਚੜਚਣ ਪੈ ਜਾਂਦੀ ਆ। ਇਹ ਰਿਸ਼ਤੇ ਵਾਲੀ ਗੱਲ ਤੁਹਾਡੇ ਨਾਲ ਵੀ ਹੋਈ ਸੀ। ਮਾਈ ਗੱਲ ਦੱਸਾਂ ਮੈਂ ਹੁਣ, ਇੱਕ ਦੋ ਤਿੰਨ।
ਦੋ ਵਿਆਹ ਕਿਹਦੇ ਹੋਏ ਆ? ਇਹਦੇ ਡੈਡੀ ਦੇ ਹੋਇਆ। ਕਹਿ ਬਾਬਾ।
ਧੰਨ ਇੱਕ ਦੋ ਤਿੰਨ ਚਾਰ ਗੁੜੇ। ਉਹ ਕਾਲੇ ਨਾਗਾਂ ਨਾਲ ਲਾਈ ਬੈਠਾ ਯਾਰੀਆਂ, ਯਾਰੀਆਂ ਵੀ ਕਹਿੰਦਾ ਬਾਬਾ ਵੇ ਜਾਨ ਤੋਂ ਪਿਆਰੀਆਂ। ਉਹ ਕਾਲਿਆਂ ਨਾਗਾਂ ਦੇ ਨਾਲ ਲਾਈ ਬੈਠਾ ਯਾਰੀਆਂ, ਯਾਰੀਆਂ ਵੀ ਕਹਿੰਦਾ ਬਾਬਾ ਵੇ ਜਾਨ ਤੋਂ ਪਿਆਰੀਆਂ।
ਇੱਕ ਦੋ ਤਿੰਨ। ਇੱਕ ਬੱਚਾ ਮੁੱਕਿਆ ਛੋਟਾ ਹੈ ਨਹੀਂ, ਇਹ ਵੀ ਆਜੂ, ਮੈਂ ਦੱਸੂ ਕਿੱਥੇ ਆ। ਇੱਕ ਬੁੜੀ ਮੁੱਕ ਗਈ ਸੀਗੀ, ਦੂਜੀ ਘਰ ਵਾਲੀ ਉੜ ਗਈ ਸੀ ਹੈ ਘਰੋਂ। ਇੱਕ ਬੁੜੀ ਛੋਟੇ ਹੀ ਉਧਰ ਦੀ ਹੈ ਪਰਿਵਾਰਾਂ 'ਚ ਹੀ, ਇਹ ਮੁੱਕੀ ਆ, ਹੈਗੀ ਆ ਨਾ ਹੈ। ਕਹਿ ਬਾਬਾ।
ਧੰਨ ਬਾਬਾ। ਇੱਕ ਦੋ ਤਿੰਨ ਚਾਰ।
ਮਾਈ ਇੱਕ ਨਾਂ ਦੱਸੀ, ਮੈਨੂੰ ਨਹੀਂ ਪਤਾ ਕਿਹਦਾ ਹੈਗਾ, ਮੈਨੂੰ ਵੀ ਨਹੀਂ ਪਤਾ। ਸੁਨੀਤਾ ਕਿਹਦਾ ਨਾਂ ਸੀ? ਹੈ ਮੈਂ ਨਹੀਂ ਕਹਿੰਦਾ ਉਹ ਮਰੀ ਆ ਤੇ ਜਿਉਂਦੀ ਆ, ਕੁਛ ਵੀ ਆ, ਇਹ ਨਾਂ ਦੱਸ ਇੱਥੇ ਆ ਕਿ ਛੋਟੇ ਜੀ ਆ। ਸੁਨੀਤਾ ਨਾਂ ਦੀ ਬੁੜੀ। ਮੈਂ ਨਹੀਂ ਕਹਿੰਦਾ ਮਰੀ ਆ ਜਾਂ ਜਿਉਂਦੀ ਆ, ਮੈਂ ਕੁਛ ਵੀ ਨਹੀਂ ਕਹਿੰਦਾ। ਨਾਂ ਦੱਸ ਕਿਹਦਾ ਤੁਹਾਡੇ ਪਰਿਵਾਰਾਂ ਚੋਂ ਕੌਣ ਆ, ਕੀ ਲੱਗਦੀ ਤੇਰੀ? ਤੇਰੀ ਭੈਣ ਹੀ ਲੱਗਦੀ ਆ। ਹੈ ਇੱਕ ਦੋ ਤਿੰਨ। ਇਹ ਜਿਹੜੀ ਬੁੜੀ ਮੁੱਕੀ ਹੋਈ ਆ, ਇਹਦਾ ਕੀ ਰਿਸ਼ਤਾ ਸੀ ਤੁਹਾਡਾ? ਇਹ ਜੇਠ ਦੀ ਨੂੰਹ ਸੀ, ਇਹ ਜਾਪੇ ਸੀ, ਜਾਪੇ 'ਚ ਬੁੜੀ ਮੁੱਕੀ ਆ। ਹੈ ਇਹ ਬੱਚਾ ਕੇ ਮੁੱਕ ਗਿਆ ਸੀ, ਇਹ ਬੱਚਾ ਜਿਹੜਾ ਦੱਸਿਆ ਸੀ ਇਹ ਉਹੀ ਆ ਗਿਆ ਅੱਗੇ। ਹੈ ਇਹ ਬੱਚਾ ਕੇ ਤੁਸੀਂ ਮੁੱਕਿਆ ਸੀਗਾ, ਬੱਚਾ ਕੇ ਬੁੜੀ ਤੁਸੀਂ ਕਿਹਾ, ਬੱਚਾ ਕੇ ਬੁੜੀ ਕੌਣ ਮੁੱਕੀ ਹੈ ਪਹਿਲਾਂ ਤੂੰ ਦੱਸ। ਹਾਂ ਉਹੀ ਤਾਂ ਮੈਂ ਕਿਹਾ। ਕਹਿ ਬਾਬਾ ਇਹ।
ਇੱਕ ਦੋ ਤਿੰਨ ਚਾਰ ਚੱਕ ਓਏ।
ਇੱਕ ਮਾਈ ਇੱਕ ਛੋਟਾ ਜਿਹਾ ਜਸ ਪਾਠ ਬੋਲਿਆ ਹੁੰਦਾ, ਬੋਲਿਆ ਕਰਵਾਇਆ ਨਹੀਂ ਇਹ ਰਹਿੰਦਾ, ਇਹ ਕਰਵਾਉਂਦੇ ਹੁੰਦੇ ਸੀ ਪਹਿਲਾਂ, ਇੱਕ ਵਾਰੀ ਕਰਵਾਇਆ ਸੀ, ਉਸ ਤੋਂ ਬਾਅਦ ਬੋਲਿਆ ਹੋਇਆ ਇਹ ਹੈ। ਮਾਈ ਤੁਹਾਡੇ ਘਰ ਦੇ ਵਿੱਚ ਇੱਕ ਤਾਂ ਇਹ ਬੁੜੀ ਦਾ ਰੌਲਾ, ਠੀਕ ਹੈ, ਦੂਜਾ ਇੱਕ ਮੁੰਡੇ ਦਾ ਚੱਕਰ ਹੈ, ਦੂਜਾ ਇੱਕ ਗੱਦੀ ਦਾ ਸੇਵਾ ਦਾ ਰੌਲਾ ਵਿੱਚ, ਠੀਕ ਹੈ। ਇਹ ਸੈੱਟ ਕਰਾ ਲਾ, ਇੱਕ ਪੰਜ ਕਾਪੜੀ ਲਵਾ ਲਾ, ਘਰ ਦੇ ਵਿੱਚੋਂ ਇਹ ਚੀਜ਼ਾਂ ਸੈੱਟ ਕਰਾ ਲਾ, ਜੈ ਜੈਕਾਰ ਬੇੜੇ ਪਾਰ ਆ। ਆਹ ਦਿੱਕਤਾਂ ਦੀ ਕਹਾਣੀ ਬਣਦੀ ਹੈ ਮਾਈ ਘਰ ਦੇ ਵਿੱਚ ਸਾਰੀ, ਠੀਕ ਹੈ ਮਾਈ। ਆਈ ਗੱਲ ਸੀ, ਆਈ ਬਾਤ ਹੈ, ਕੰਮਕਾਰ ਤੁਹਾਡਾ ਚੱਲਣ ਲੱਗ ਜੂਗਾ, ਪੈਸੇ ਨਾਲ ਪੈਸਾ ਜੁੜੂ, ਠੀਕ ਹੈ। ਜੈ ਜੈਕਾਰ ਬੇੜੇ ਪਾਰ ਮਾਈ। ਆਈ ਗੱਲਾਂ ਪੁੱਛਣੀ ਸੀ, ਠੀਕ ਹੈ। ਬਹਿ ਜਾਓ ਬਾਈ, ਕੋਈ ਇੱਕ ਦੋ ਗੱਲ ਰਹਿ ਗਈ ਹੋਈ ਤਾਂ ਉਹ ਬਹਿ ਕੇ ਕਰਾਂਗੇ, ਠੀਕ ਹੈ। ਕਿਆ ਬਾਬਾ?